ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਸੁਰਖੀਆਂ ਤੇ। ਪੈਰਿਸ ਓਲੰਪਿਕ 2024 ਵਿੱਚ ਮਿਕਸਡ ਟੀਮ ਮੁਕਾਬਲੇ ਵਿੱਚ ਮਨੂ ਭਾਕਰ ਅਤੇ ਸਰਬਜੋਤ ਸਿੰਘ ਨੇ ਜਿੱਤਿਆ ਕਾਂਸੀ ਦਾ ਤਮਗਾ। ਮਨੂ ਭਾਕਰ ਤੇ ਸਰਬਜੋਤ ਸਿੰਘ ਨੂੰ ਪ੍ਰਧਾਨ ਮੰਤਰੀ ਨੇ ਦਿੱਤੀ ਵਧਾਈ। ਕੇਰਲ ਦੇ ਵਾਇਨਾਡ ਵਿੱਚ ਮੀਂਹ ਕਾਰਨ ਹੋਈ ਲੈਂਡਸਲਾਈਡ, ਸੜਕਾਂ ਟੁੱਟੀਆਂ, ਹਾਲਾਤ ਹੋਏ ਬਦਤਰ, 90 ਲੋਕਾਂ ਦੀ ਮੌਤ, ਰਾਹਤ ਅਤੇ ਬਚਾਅ ਕਾਰਜ ਜਾਰੀ। ਅਰਵਿੰਦ ਕੇਜਰੀਵਾਲ ਦੀ ਕਥਿਤ ਗੈਰਕਾਨੂੰਨੀ ਗ੍ਰਿਫਤਾਰੀ ਖਿਲਾਫ ਇੰਡੀਆ ਗੱਠਜੋੜ ਨੇ ਜੰਤਰ ਮੰਤਰ ਉੱਤੇ ਕੀਤੀ ਵੱਡੀ ਰੈਲੀ। ਮੁੱਖ ਮੰਤਰੀ ਭਗਵੰਤ ਮਾਨ ਨੇ ਸੰਬੋਧਨ ਦੌਰਾਨ ਵਿਰੋਧੀਆਂ ਤੇ ਸਾਧੇ ਨਿਸ਼ਾਨੇ। ਤੇ ਹੁਣ ਖਬਰਾਂ ਵਿਸਤਾਰ ਨਾਲ। ਮਨੂ ਭਾਕਰ ਅਤੇ ਸਰਬਜੋਤ ਸਿੰਘ ਦੀ ਜੋੜੀ ਨੇ ਪੈਰਿਸ ਓਲੰਪਿਕ ਵਿੱਚ 10 metre air pistol mixed team ਮੁਕਾਬਲੇ ਵਿੱਚ ਕਾਂਸੀ ਦਾ ਤਗਮਾ ਜਿੱਤਿਆ। ਭਾਕਰ ਅਤੇ ਸਰਬਜੋਤ ਨੇ ਲੀ ਵੋਨਹੋ ਅਤੇ ਓਹ ਜੇ ਜਿਨ ਦੇ ਖਿਲਾਫ 16-10 ਦੇ ਸਕੋਰ ਨਾਲ ਤਮਗਾ ਜਿੱਤਿਆ। ਇਸ ਨਾਲ ਭਾਰਤ ਨੇ ਇਤਿਹਾਸ ਰਚਿਆ ਅਤੇ ਇੱਕ ਓਲੰਪਿਕ ਵਿੱਚ ਨਿਸ਼ਾਨੇਬਾਜ਼ੀ ਵਿੱਚ ਦੋ ਤਮਗੇ ਜਿੱਤਣ ਵਾਲੀ ਪਹਿਲੀ ਭਾਰਤੀ ਟੀਮ ਬਣ ਗਈ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੈਰਿਸ ਓਲੰਪਿਕ ਵਿੱਚ 10 metre air pistol mixed team ਮੁਕਾਬਲੇ ਵਿੱਚ ਕਾਂਸੀ ਦਾ ਤਮਗਾ ਜਿੱਤਣ ਉੱਤੇ ਮਨੂ ਭਾਕਰ ਅਤੇ ਸਰਬਜੋਤ ਸਿੰਘ ਨੂੰ ਵਧਾਈ ਦਿੱਤੀ ਹੈ। ਉਹਨਾਂ ਟਵੀਟ ਕਰਕੇ ਕਿਹਾ ਕਿ ਸਾਡੇ ਨਿਸ਼ਾਨੇਬਾਜ਼ਾਂ ਨੇ ਸਾਨੂੰ ਬਹੁਤ ਮਾਣ ਮਹਿਸੂਸ ਕਰਵਾਇਆ ਹੈ ਅਤੇ ਅੱਜ ਭਾਰਤ ਬਹੁਤ ਖੁਸ਼ ਹੈ। ਕੇਰਲ ਦੇ ਵਾਇਨਾਡ ਵਿੱਚ ਮੀਂਹ ਪੈਣ ਕਾਰਨ ਸੜਕਾਂ ਰੁੜ ਗਈਆਂ ਅਤੇ ਨਦੀਆਂ ਵਿੱਚ ਲਾਸ਼ਾਂ ਵਹਿੰਦੀਆਂ ਨਜ਼ਰ ਆਈਆਂ। ਮੌਤ ਦਾ ਅਜਿਹਾ ਸੈਲਾਬ ਆਇਆ ਕਿ 90 ਲੋਕਾਂ ਨੂੰ ਨਵੀਂ ਸਵੇਰ ਵੇਖਣ ਨੂੰ ਹੀ ਨਹੀਂ ਮਿਲੀ। ਦਰਅਸਲ ਕੇਰਲ ਦੇ ਵਾਇਨਾਡ ਵਿੱਚ ਮੋਹਲੇਧਾਰ ਮੀਂਹ ਪਿਆ, ਜਿਸ ਕਾਰਨ ਚੂਰਲਮਾਲਾ ਸ਼ਹਿਰ ਵਿੱਚ ਭਿਆਨਕ ਜ਼ਮੀਨ ਖਿਸਕਣ ਦੀ ਘਟਨਾ ਵਾਪਰੀ। ਬਚਾਅ ਕਰਮੀਆਂ, ਜਿਨ੍ਹਾਂ ਨੂੰ ਜਿਉਂਦੇ ਬਚੇ ਲੋਕਾਂ ਦੀ ਮਦਦ ਲਈ ਸੱਦਿਆ ਗਿਆ ਸੀ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਅੰਦਾਜ਼ਾ ਹੀ ਨਹੀਂ ਸੀ ਕਿ ਆਫਤ ਕਿੰਨੀ ਵੱਡੀ ਹੈ। ਰਾਤ 2 ਵਜੇ ਤੋਂ ਸਵੇਰੇ 6 ਵਜੇ ਦੇ ਦਰਮਿਆਨ ਇਲਾਕੇ ਵਿੱਚ ਇੱਕ ਤੋਂ ਬਾਅਦ ਇੱਕ ਤਿੰਨ ਜ਼ਮੀਨ ਖਿਸਕਣ ਦੀਆਂ ਘਟਨਾਵਾਂ ਵਾਪਰੀਆਂ, ਜਿਸ ਤੋਂ ਲੋਕਾਂ ਨੂੰ ਸੰਭਲਣ ਦਾ ਮੌਕਾ ਹੀ ਨਹੀਂ ਮਿਲਿਆ। 100 ਦੇ ਕਰੀਬ ਲੋਕ ਦੱਬੇ ਗਏ ਅਤੇ ਹੁਣ ਤੱਕ 90 ਲੋਕਾਂ ਦੀਆਂ ਲਾਸ਼ਾਂ ਬਰਾਮਦ ਕੀਤੀਆਂ ਜਾ ਚੁੱਕੀਆਂ ਨੇ। ਸਰਕਾਰੀ ਏਜੰਸੀਆਂ ਦੇ ਨਾਲ ਸਵੈ ਸੇਵੀ ਅਤੇ ਸਥਾਨਕ ਵਾਸੀ ਵੀ ਬਚਾਅ ਮੁਹਿੰਮ ਦੇ ਵਿੱਚ ਲੱਗੇ ਨਜ਼ਰ ਆਏ। ਕੇਰਲ ਸਰਕਾਰ ਨੇ ਵਾਇਨਾਡ ਵਿੱਚ ਜ਼ਮੀਨ ਖਿਸਕਣ ਦੀ ਘਟਨਾ ਵਿੱਚ ਲੋਕਾਂ ਦੀ ਮੌਤ ਤੋਂ ਬਾਅਦ ਰਾਜ ਵਿੱਚ ਅੱਜ ਅਤੇ ਕੱਲ੍ਹ ਦੇ ਸਰਕਾਰੀ ਸੋਗ ਦਾ ਐਲਾਨ ਕੀਤਾ ਹੈ। ਕਥਿਤ ਸ਼ਰਾਬ ਘਪਲੇ ਦੇ ਮਾਮਲੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਕਥਿਤ ਗੈਰ ਕਾਨੂੰਨੀ ਗ੍ਰਿਫਤਾਰੀ ਦੇ ਖਿਲਾਫ ਇੰਡੀਆ ਗੱਠਜੋੜ ਨੇ ਅੱਜ ਜੰਤਰ ਮੰਤਰ ਉੱਤੇ ਇੱਕ ਵੱਡੀ ਰੈਲੀ ਕੀਤੀ। ਉਹਨਾਂ ਦੇ ਸਮਰਥਨ ਵਿੱਚ ਇੰਡੀਆ ਗੱਠਜੋੜ ਦੇ ਕੁਝ ਨੇਤਾ ਸੜਕਾਂ ਉੱਤੇ ਉਤਰੇ। ਕੇਜਰੀਵਾਲ ਦੇ ਸਮਰਥਨ ਵਿੱਚ ਜੰਤਰ ਮੰਤਰ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੰਬੋਧਨ ਕੀਤਾ। ਉਹਨਾਂ ਕਿਹਾ ਕਿ ਕੇਜਰੀਵਾਲ ਨੂੰ ਝੂਠੇ ਕੇਸ ਵਿੱਚ ਜੇਲ੍ਹ ਵਿੱਚ ਬੰਦ ਕਰਨ ਦੇ ਖਿਲਾਫ ਇੰਡੀਆ ਗੱਠਜੋੜ ਇਕਜੁੱਟ ਹੈ। ਭਗਵੰਤ ਮਾਨ ਨੇ ਕਿਹਾ ਕਿ ਆਵਾਜ਼ ਇੱਕ ਹੀ ਹੈ, ਲੋਕਤੰਤਰ ਨੂੰ ਬਚਾਉਣਾ ਹੈ, ਸੰਵਿਧਾਨ ਨੂੰ ਬਚਾਉਣਾ ਹੈ। ਮੋਦੀ ਸਰਕਾਰ ਉੱਤੇ ਨਿਸ਼ਾਨਾ ਵਿੰਨ੍ਹਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ 400 ਪਾਰ ਤਾਂ ਕੀ ਬੇੜਾ ਪਾਰ ਤੱਕ ਨਹੀਂ ਹੋਇਆ। ਉਹਨਾਂ ਕਿਹਾ ਕਿ ਅਜੇ ਵੀ ਹੰਕਾਰ ਹੈ, ਉਹ ਹੰਕਾਰ ਲੋਕ ਤੋੜਨਗੇ। ਮੁੱਖ ਮੰਤਰੀ ਨੇ ਅੱਗੇ ਕਿਹਾ ਕਿ ਭਾਜਪਾ ਇੱਕ ਅਜਿਹੀ ਪਾਰਟੀ ਹੈ ਜੋ ਪਾਰਟੀਆਂ ਚੋਰੀ ਕਰਦੀ ਹੈ। ਮਾਨ ਨੇ ਕਿਹਾ ਕਿ ਪੂਰਾ ਦੇਸ਼ ਪੁੱਛ ਰਿਹਾ ਹੈ ਕਿ ਕੇਜਰੀਵਾਲ ਜੀ ਦਾ ਕਸੂਰ ਕੀ ਹੈ, ਉਹ ਬੰਦਾ ਸ਼ੂਗਰ ਦਾ ਮਰੀਜ਼ ਹੈ ਤੇ ਫਿਰ ਵੀ ਦੇਸ਼ ਲਈ ਲੜ ਰਿਹਾ ਹੈ।
हमने मोटरसाइकिल चोर सुने थे भी, मोटरसाइकिल चोर गिरोह काबू। हमने स्कूटर चोर भी सुने थे। थोड़ा पुराने जमाने में चले जाएं, वीसीआर चोर गिरोह भी मिले थे, टेलीविजन भी चुरा लेते थे। लेकिन बीजेपी ऐसी है जो पार्टियां चुराती है। शिवसेना का तीर कमान चुरा लिया, शरद पवार जी की घड़ी चुरा ली, चौटाला की दो चप्पलें चुरा ली। जो इनके साथ आता है उसको खा जाते हैं। जैसे पंजाबी में बोलते हैं ना, सपनी अपने अंडे आप खांदी है, जो इनके साथ आता है उसको खा जाते हैं ये लोग। इसलिए बचो, इनसे बचो। ये पार्टियां खाते हैं, ये बंदे नहीं खाते, ये पार्टियां खाते हैं। अरविंद केजरीवाल जी पिछले 25 साल से डायबिटीज के मरीज हैं। मैं उनके साथ ट्रेवल करता रहता हूं, जहाज में भी। वो जहाज में भी जब खाना होता है ना, तो उनको पहले चेक करना पड़ता है। यहां एक मशीन लगी हुई है, ऐसे कितना है तब खाना खाना है, अदरवाइज नहीं खाना खाना, अदरवाइज पेट में टीका लगाना पड़ता है। भाई साहब, उनके पेट को देखोगे ना तो डॉक्टरों ने मना किया हुआ है, एक ही जगह पे दो दो टीके लग सकते हैं, मेहंदी लगानी पड़ती है जहां टीका लगाना है। क्यों भाभी जी, सही कह रहा हूं? सही कह रहा हूं? मेहंदी लगानी पड़ती है। उनका अगर पेट देखोगे ना तो मेहंदी के टीकों से भरा पड़ा है, मेहंदी के निशानों से भरा पड़ा है। यार बंदा फिर भी लड़ रहा है देश के लिए, यार क्या बात है यार, उस बंदे की तो तारीफ होनी चाहिए बहुत।
ਕਥਿਤ ਸ਼ਰਾਬ ਘੋਟਾਲੇ ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਅੱਜ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਸਮਰਥਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਪੰਜਾਬ ਵਿੱਚ ਸੂਬਾ ਪੱਧਰੀ ਰੋਸ ਪ੍ਰਦਰਸ਼ਨ ਮੁਹਾਲੀ ਵਿਖੇ ਕੀਤਾ ਗਿਆ। ਪਾਰਟੀ ਦੀ ਪੰਜਾਬ ਇਕਾਈ ਦੇ ਕਾਰਜਕਾਰੀ ਪ੍ਰਧਾਨ ਪ੍ਰਿੰਸੀਪਲ ਬੁੱਧ ਰਾਮ ਅਤੇ ਜਨਰਲ ਸਕੱਤਰ ਹਰਚੰਦ ਸਿੰਘ ਬਰਸਟ ਦੀ ਅਗਵਾਈ ਵਿੱਚ ਆਯੋਜਿਤ ਇਸ ਰੋਸ ਪ੍ਰਦਰਸ਼ਨ ਵਿੱਚ ਆਮ ਆਦਮੀ ਪਾਰਟੀ ਦੇ ਕਈ ਸੀਨੀਅਰ ਆਗੂ, ਮੰਤਰੀਆਂ, ਵਿਧਾਇਕਾਂ ਅਤੇ ਬੋਰਡਾਂ ਦੇ ਚੇਅਰਮੈਨਾਂ ਨੇ ਸ਼ਮੂਲੀਅਤ ਕੀਤੀ। ਆਗੂਆਂ ਨੇ ਕਿਹਾ ਕਿ ਗੁਜਰਾਤ ਚੋਣਾਂ ਤੋਂ ਬਾਅਦ ਭਾਜਪਾ ਨੂੰ ਪਤਾ ਲੱਗ ਗਿਆ ਸੀ ਕਿ ਆਮ ਆਦਮੀ ਪਾਰਟੀ ਉਹਨਾਂ ਨੂੰ ਟੱਕਰ ਦੇ ਸਕਦੀ ਹੈ, ਇਸ ਲਈ ਅਰਵਿੰਦ ਕੇਜਰੀਵਾਲ ਵਿਰੁੱਧ ਪੂਰੀ ਸਾਜ਼ਿਸ਼ ਰਚੀ ਗਈ। ਆਗੂਆਂ ਨੇ ਅੱਗੇ ਕਿਹਾ ਕਿ ਅੱਜ ਉਹ ਜੋ ਕੁਝ ਵੀ ਨੇ ਆਪਣੇ ਨੇਤਾ ਦੀ ਬਦੌਲਤ ਨੇ। ਧਰਨੇ ਵਿੱਚ ਪਹੁੰਚੇ ਆਗੂਆਂ, ਮੰਤਰੀਆਂ ਤੇ ਵਿਧਾਇਕਾਂ ਨੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਉੱਤੇ ਜੰਮ ਕੇ ਨਿਸ਼ਾਨੇ ਸਾਧੇ। ਉਹਨਾਂ ਕਿਹਾ ਕਿ ਆਉਂਦੀਆਂ ਹਰਿਆਣਾ ਅਤੇ ਦਿੱਲੀ ਵਿਧਾਨ ਸਭਾ ਚੋਣਾਂ ਦੇ ਡਰੋਂ ਭਾਜਪਾ ਕੇਜਰੀਵਾਲ ਨੂੰ ਜੇਲ੍ਹ ਵਿੱਚ ਹੀ ਬੰਦ ਰੱਖਣਾ ਚਾਹੁੰਦੀ ਹੈ, ਪਰ ਉਹਨਾਂ ਨੂੰ ਭਾਰਤੀ ਨਿਆਂ ਪ੍ਰਣਾਲੀ ਉੱਤੇ ਪੂਰਾ ਭਰੋਸਾ ਹੈ।
ਆਮ ਆਦਮੀ ਪਾਰਟੀ ਦੇ ਕਨਵੀਨਰ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਅੱਜ ਦੇਸ਼ ਭਰ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਇੰਡੀਆ ਗੱਠਜੋੜ ਦੇ ਵੱਲੋਂ ਜੋ ਹੈ ਉਹ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਤੇ ਪੰਜਾਬ ਦੇ ਵਿੱਚ ਸਟੇਟ ਲੈਵਲ ਦਾ ਪ੍ਰਦਰਸ਼ਨ ਜਿਹੜਾ ਹੈ ਉਹ ਮੋਹਾਲੀ ਦੇ ਵਿੱਚ ਕੀਤਾ ਜਾ ਰਿਹਾ ਹੈ। ਤੇ ਅੱਜ ਸਾਰੇ ਜਿਹੜੇ ਨੇ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਵਰਕਰ ਇੱਥੇ ਜੁਟਣਗੇ ਤੇ ਅਰਵਿੰਦ ਕੇਜਰੀਵਾਲ ਦੀ ਜਿਹੜੀ ਗ੍ਰਿਫਤਾਰੀ ਹੈ ਉਸ ਦਾ ਵਿਰੋਧ ਵੀ ਦਰਜ ਕਰਵਾਇਆ ਜਾਏਗਾ। ਸਾਡੇ ਨਾਲ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਸਾਹਿਬ ਮੌਜੂਦ ਨੇ। ਬਰਸਟ ਸਾਹਿਬ, ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ, ਇਸ ਤੋਂ ਪਹਿਲਾਂ ਵੀ ਸਟੇਟ ਲੈਵਲ ਪ੍ਰਦਰਸ਼ਨ ਕੀਤਾ ਗਿਆ ਸੀ, ਤਾਂ ਕੀ ਲੱਗਦਾ ਇਸ ਨਾਲ ਕੁਝ ਪ੍ਰੈਸ਼ਰ ਬਿਲਡ ਹੋਵੇਗਾ ਜਾਂ ਜਿਹੜੀ ਗੱਲ ਹੈਗੀ ਉਹ ਜਾਏਗੀ?
ਬਿਲਕੁਲ, ਲੋਕ ਰਾਜ ਦੇ ਵਿੱਚ ਲੋਕਾਂ ਦਾ ਜਿਹੜਾ ਪ੍ਰਦਰਸ਼ਨ ਹੈ ਉਹੀ ਜਿਹੜੀਆਂ ਸਰਕਾਰਾਂ ਦੇ ਕੰਨ ਬੰਦ ਨੇ ਉਹਨਾਂ ਨੂੰ ਖੋਲ੍ਹਣ ਦਾ ਕੰਮ ਕਰਦਾ ਹੈ। ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਿਸ ਤਰ੍ਹਾਂ ਜ਼ਿਆਦਤੀਆਂ ਕਰ ਰਹੇ ਨੇ, ਉਹਨਾਂ ਨੂੰ ਸਬਕ ਦੇਣ ਵਾਸਤੇ, ਉਹਨਾਂ ਨੂੰ ਜਚਾਉਣ ਵਾਸਤੇ ਕਿ ਭਾਰਤ ਦੇ ਲੋਕ ਲੋਕਤੰਤਰ 'ਚ ਵਿਸ਼ਵਾਸ ਕਰਦੇ ਨੇ, ਅੱਜ ਦਿੱਲੀ ਦੇ ਜੰਤਰ ਮੰਤਰ ਤੇ ਇੰਡੀਆ ਅਲਾਇੰਸ ਦਾ ਵੱਡਾ ਪ੍ਰਦਰਸ਼ਨ ਹੈ। ਅਸੀਂ ਭਾਵੇਂ ਪਹਿਲਾਂ ਪੰਜਾਬ 'ਚ ਪ੍ਰਦਰਸ਼ਨ ਕਰ ਚੁੱਕੇ ਹਾਂ, ਪਰ ਫਿਰ ਵੀ ਅਸੀਂ ਸਿੰਬੋਲਿਕ ਤੌਰ ਤੇ ਅੱਜ ਉਹਨਾਂ ਦੀ ਸਪੋਰਟ ਵਾਸਤੇ ਜਾਂ ਉਹਨਾਂ ਨੂੰ ਹੋਰ ਉਤਸ਼ਾਹਿਤ ਕਰਨ ਵਾਸਤੇ ਧਰਨਾ ਰੱਖਿਆ। ਅੱਜ ਪੂਰੇ ਭਾਰਤ ਦੇ ਲੋਕ ਅੱਜ ਪੂਰੀ ਤਰ੍ਹਾਂ ਮੋਦੀ ਸਾਹਿਬ ਦੀਆਂ ਗਲਤ ਨੀਤੀਆਂ ਦੇ ਖਿਲਾਫ ਲੋਕਾਂ ਸੜਕਾਂ ਤੇ ਨੇ, ਜਾਗਰੂਕ ਹੋ ਕੇ ਵਿਰੋਧ ਕਰ ਰਹੇ।
ਸ਼ਰਾਬ ਘੁਟਾਲੇ ਨੂੰ ਲੈ ਕੇ ਪਹਿਲਾਂ ਈਡੀ ਤੋਂ ਜ਼ਮਾਨਤ ਮਿਲਦੀ ਹੈ, ਉਹਦੇ ਉੱਤੇ ਫਿਰ ਸੁਪਰੀਮ ਕੋਰਟ ਚਲੇ ਜਾਂਦੇ ਨੇ ਰੋਕ ਲਗਾਉਣ ਲਈ, ਫਿਰ ਸੀਬੀਆਈ ਗ੍ਰਿਫਤਾਰ ਕਰ ਲੈਂਦੀ ਹੈ। ਕੱਲ੍ਹ ਸੀਬੀਆਈ ਕਹਿੰਦੀ ਹੈ ਚਾਰਜ ਸ਼ੀਟ ਵੀ ਦਾਖਲ ਕਰਦੀ। ਤੁਸੀਂ ਕਿਵੇਂ ਦੇਖਦੇ ਪੂਰੇ ਮਾਮਲੇ ਨੂੰ?
ਐਕਚੁਅਲੀ ਜਿਹੜਾ ਕੇਸ ਪਾਇਆ ਨਾ ਈਡੀ ਵੱਲੋਂ, ਉਹ ਝੂਠਾ ਕੇਸ ਹੈ। ਉਸ ਕੇਸ 'ਚ ਹੈ ਹੀ ਕੁਛ ਨਹੀਂ। ਜੋ ਐਕਟ ਲਗਾਇਆ PMLA act, ਉਹਦੇ ਤਹਿਤ ਤੁਰੰਤ ਜ਼ਮਾਨਤ ਨਹੀਂ ਹੁੰਦੀ। ਜ਼ਮਾਨਤ ਹੁੰਦੀ ਹੈ ਤੁਹਾਨੂੰ ਆਪਣੇ ਆਪ ਨੂੰ ਬੇਕਸੂਰ ਸਾਬਤ ਕਰਨਾ ਪੈਂਦਾ, ਉਹ ਤਾਂ ਕਰ ਸਕਦਾ ਬੰਦਾ ਜੇ ਚਲਾਨ ਪੇਸ਼ ਹੋਵੇ। ਇਹ ਕੀ ਕਰ ਰਹੇ ਨੇ ਬੀਜੇਪੀ ਵਾਲੇ? ਇੱਕ ਤਾਂ ਇਸ ਕੇਸ 'ਚ ਗ੍ਰਿਫਤਾਰ ਕਰਦੇ ਨੇ, ਮੁੜ ਕੇ ਜੇਲ੍ਹ 'ਚ ਪਾਉਂਦੇ ਨੇ, ਚਲਾਨ ਪੇਸ਼ ਨਹੀਂ ਕਰਦੇ, ਇਸ ਕਰਕੇ ਜ਼ਮਾਨਤ ਨਹੀਂ ਹੁੰਦੀ। ਫਿਰ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਕਿ ਜੀ ਉਹ ਤਾਂ ਜ਼ਮਾਨਤ ਕੋਰਟ ਵੱਲੋਂ ਨਹੀਂ ਮਿਲੀ, ਕੁਛ ਨਾ ਕੁਛ ਹੈ। ਜਦੋਂ ਕਿ ਪਿਛਲੇ 3 ਸਾਲਾਂ ਤੋਂ ਜਿਸ ਦਿਨ ਤੋਂ ਇਹ ਕੇਸ ਸ਼ੁਰੂ ਹੋਏ ਨੇ, ਪੜਤਾਲਾਂ ਸ਼ੁਰੂ ਹੋਈਆਂ ਨੇ, ਇੱਕ ਵੀ ਸਬੂਤ ਕੇਜਰੀਵਾਲ ਸਾਹਿਬ ਦੇ ਖਿਲਾਫ ਨਹੀਂ ਮਿਲਿਆ। ਇਹਨਾਂ ਨੇ ਮਨੀਸ਼ ਸਿਸੋਦੀਆ ਜੀ ਦੇ ਪਿੰਡ ਤੋਂ ਲੈ ਕੇ ਉਹਨਾਂ ਦੇ ਦਫ਼ਤਰਾਂ ਤੋਂ ਲੈ ਕੇ ਜਿੱਥੇ ਜਿੱਥੇ ਉਹ ਠਹਿਰੇ ਸੀ ਸਾਰੀ ਫਰੋਲਾ ਫਰਾਲੀ ਕਰ ਲਈ, ਇਹਨਾਂ ਨੂੰ ਕੋਈ ਸਬੂਤ ਨਹੀਂ ਮਿਲਿਆ, ਕੋਈ ਮਨੀ ਟ੍ਰੇਲ ਨਹੀਂ ਮਿਲੀ। ਇਹ ਸਿਰਫ ਝੂਠੇ ਤੌਰ ਤੇ ਚੋਣ ਪ੍ਰਚਾਰ ਤੋਂ ਰੋਕਣ ਵਾਸਤੇ ਗ੍ਰਿਫਤਾਰੀਆਂ ਕੀਤੀਆਂ ਹੋਈਆਂ ਨੇ। ਔਰ ਸਾਨੂੰ ਈਡੀ ਕੋਰਟ ਵੱਲੋਂ ਜ਼ਮਾਨਤ ਮਿਲ ਗਈ ਸੀਗੀ ਮਾਨਯੋਗ ਸੁਪਰੀਮ ਕੋਰਟ ਵੱਲੋਂ, ਪਰੰਤੂ ਇਹਨਾਂ ਨੇ ਸਮਝ ਲਿਆ ਕਿ ਹੁਣ ਇਹ ਰਿਹਾ ਹੋਣਗੇ, ਤੁਰੰਤ ਇੱਕ ਹੋਰ ਝੂਠਾ ਕੇਸ ਪਾ ਕੇ ਉਹਨਾਂ ਨੂੰ ਸੀਬੀਆਈ ਦਾ ਕੇਸ ਪਾ ਕੇ ਫਿਰ ਅਰੈਸਟ ਕਰ ਲਿਆ। ਔਰ ਸਾਨੂੰ ਅਦਾਲਤਾਂ 'ਤੇ ਪੂਰਾ ਭਰੋਸਾ, ਬਹੁਤ ਜਲਦੀ ਸਾਨੂੰ ਮਾਨਯੋਗ ਅਦਾਲਤ ਵੱਲੋਂ ਸੀਬੀਆਈ ਕੇਸ ਦੇ ਵਿੱਚ ਵੀ ਜ਼ਮਾਨਤ ਮਿਲ ਜੂ।
ਰਾਜ ਸਭਾ ਦੇ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਲੁਧਿਆਣਾ ਦੇ ਬੁੱਢੇ ਨਾਲੇ ਦੀ ਸਫਾਈ ਦਾ ਮੁੱਦਾ ਚੁੱਕਿਆ। ਉਹਨਾਂ ਕਿਹਾ ਕਿ ਇਸ ਦੀ ਸਫਾਈ ਨੂੰ ਲੈ ਕੇ ਕਾਰਜ ਸ਼ੁਰੂ ਕੀਤੇ ਗਏ ਨੇ। ਉਹਨਾਂ ਕਿਹਾ ਕਿ ਬੁੱਢਾ ਦਰਿਆ ਵਿੱਚ ਗੰਦਾ ਪਾਣੀ ਨਹੀਂ ਪਾਇਆ ਜਾਣਾ ਚਾਹੀਦਾ। ਉਹਨਾਂ ਇਹ ਵੀ ਕਿਹਾ ਕਿ ਇਸ ਦੀ ਇਤਿਹਾਸਕ ਮਹੱਤਤਾ ਹੈ ਤੇ ਇਸ ਦੀ ਸਾਫ਼ ਸਫਾਈ ਦੀ ਜ਼ਿੰਮੇਵਾਰੀ ਸਾਰਿਆਂ ਦੀ ਹੈ। ਉਹਨਾਂ ਕਿਹਾ ਕਿ ਪਾਣੀ ਦੀ ਸਫਾਈ ਲਈ ਸੀਵਰੇਜ ਟਰੀਟਮੈਂਟ ਪਲਾਂਟ ਲਗਾਏ ਜਾਣੇ ਚਾਹੀਦੇ ਨੇ।
ਬੁੱਢਾ ਦਰਿਆ ਜਿਹੜਾ ਹੈ, ਇਹਨੂੰ ਗੰਦੇ ਨਾਲੇ ਦੇ ਰੂਪ ਵਿੱਚ ਜੋ ਦੇਖਿਆ ਜਾ ਰਿਹਾ, ਇਹ ਸਾਡੀ ਮਨੁੱਖਾਂ ਦੀਆਂ ਗਲਤੀਆਂ, ਕਿਉਂਕਿ ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਨੇ ਪਵਿੱਤਰ ਵੇਈਂ ਦੇ ਵਿੱਚ ਚਰਨ ਪਾ ਕੇ ਉੱਥੇ ਟੁੱਬੀ ਲਾ ਕੇ ਬਾਣੀ ਉਚਾਰਨ ਕੀਤੀ, ਇੱਥੇ ਵੀ ਗੁਰੂ ਨਾਨਕ ਪਾਤਸ਼ਾਹ ਲੁਧਿਆਣਾ ਦੇ ਵਿੱਚ ਆਏ ਆ, ਇੱਥੇ ਗਊ ਘਾਟ ਗੁਰਦੁਆਰਾ ਬਣਿਆ ਹੋਇਆ, ਗੁਰਸੰਗਤਾਂ ਇੱਥੇ ਇਸ਼ਨਾਨ ਕਰਦੀਆਂ ਸੀ। ਪਰ ਅਫਸੋਸ ਆ ਕਿ ਇੱਥੇ ਦੀ ਜਿਹੜੀ ਜਿਹਨੂੰ ਆਪਾਂ ਕਹਿੰਦੇ ਆ ਕਿ ਆਰਥਿਕ ਪੰਜਾਬ ਦੀ ਇਹ ਰਾਜਧਾਨੀ ਬਣਿਆ ਲੁਧਿਆਣਾ, ਜਿੱਥੇ ਬਹੁਤ ਇੰਡਸਟਰੀ ਲੱਗੀ, ਤੇ ਨਾ ਤਾਂ ਇੰਡਸਟਰੀ ਨੇ ਇਹ ਚੀਜ਼ ਨੂੰ ਸੋਚਿਆ ਕਿ ਅਸੀਂ ਇਸ ਪਵਿੱਤਰ ਦਰਿਆ ਨੂੰ ਅਸੀਂ ਗੰਦਾ ਕਰ ਰਹੇ ਹਾਂ, ਨਾ ਹੀ ਮਿਊਨਿਸਪਲ ਕਮੇਟੀ ਨੇ। ਸੋ ਬਹੁਤ ਵੱਡਾ ਦੁਖਾਂਤ ਹੈ ਕਿ ਬੁੱਢਾ ਦਰਿਆ ਜਿਹੜਾ ਹੈ, ਬੁੱਢਾ ਸਾਫ਼ ਹੋਣਾ ਚਾਹੀਦਾ, ਜਿਹਦੇ ਵਾਸਤੇ ਅਸੀਂ ਯਤਨ ਵੀ ਕਰ ਰਹੇ ਹਾਂ। ਉਹਦੇ ਵਿੱਚ ਸੰਸਦ ਵਿੱਚ ਵੀ ਮੁੱਦਾ ਉਠਾ ਰਹੇ ਹਾਂ, ਪੋਲੂਸ਼ਨ ਕੰਟਰੋਲ ਬੋਰਡ ਦੇ ਉੱਤੇ ਵੀ ਦਬਾਅ ਬਣਾ ਰਹੇ ਹਾਂ, ਲੋਕਾਂ 'ਤੇ ਵੀ ਜਿਹੜੇ ਇੰਡਸਟਰੀਅਲ ਟਰੀਟਮੈਂਟ ਪਲਾਂਟ ਲੱਗੇ ਨਹੀਂ ਸੀ ਉਹ ਜਿਹੜੇ ਹੈ ਉਹਨਾਂ ਨੂੰ ਚਲਾਉਣ ਵਾਸਤੇ ਵੀ ਲਗਾਤਾਰ ਅਸੀਂ 2 ਫਰਵਰੀ ਤੋਂ ਇਹ ਕਾਰਜ ਸ਼ੁਰੂ ਕੀਤਾ ਕਿ ਬੁੱਢਾ ਦਰਿਆ ਸਾਫ਼ ਹੋਵੇ, ਜਿਹਦੇ ਵਾਸਤੇ ਬੁੱਢਾ ਦਰਿਆ, ਸਾਰੇ ਦਰਿਆ ਹੀ ਸਾਫ਼ ਹੋਣੇ ਚਾਹੀਦੇ ਆ। ਪਾਣੀ ਜਿੱਥੇ ਵੀ ਪੈ ਰਿਹਾ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਕ ਆ, ਕਿਉਂਕਿ ਪਾਣੀ ਕਿਸੇ ਵੀ ਨੈਚੁਰਲ ਸੋਰਸ ਪੈ ਰਿਹਾ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਕ ਆ, ਚਾਹੇ ਉਹ ਕਾਲੀ ਵੇਈਂ ਦੇ ਵਿੱਚ ਪੈ ਰਿਹਾ ਸੀ ਜਾਂ ਉਹ ਚਿੱਟੀ ਵੇਈਂ 'ਚ ਪੈ ਰਿਹਾ ਜਾਂ ਤੁੰਗ ਢਾਬ ਨਾਲੇ ਵਿੱਚ ਪੈ ਰਿਹਾ ਜਾਂ ਘੱਗਰ ਦੇ ਵਿੱਚ ਪੈ ਰਿਹਾ ਜਾਂ ਗੰਗਾ ਜਮਨਾ ਕਿਤੇ ਵੀ ਪੈ ਰਿਹਾ, ਸਾਰਾ ਗੈਰ ਕਾਨੂੰਨੀ ਆ, ਗੈਰ ਸੰਵਿਧਾਨਕ ਆ। ਇਹਨੂੰ ਰੋਕਣ ਦੀ ਲੋੜ ਹੈ, ਕਿਉਂਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ 2 ਸਾਲ ਦਾ ਸਮਾਂ ਦਿੱਤਾ ਸੀ 19 ਤੋਂ ਲੈ ਕੇ 21 ਤੱਕ ਕਿ ਸਾਰੀਆਂ ਸਰਕਾਰਾਂ ਇਸ ਪਾਣੀ ਨੂੰ ਜਿੱਥੇ ਵੀ ਚਾਹੇ ਮਿਊਨਿਸਪਲ ਕਾਰਪੋਰੇਸ਼ਨ ਦਾ ਚਾਹੇ ਇੰਡਸਟਰੀ ਦਾ, ਉਹਨੂੰ ਰੋਕਿਆ ਜਾਵੇ। ਜੇ ਇਹਨੂੰ ਰੋਕਦੇ ਤਾਂ ਇਹਨੂੰ ਐਨਵਾਇਰਮੈਂਟ ਕੰਪਨਸੇਸ਼ਨ ਪਊਗਾ। ਪਿਛਲੇ 19 21 22 ਦੇ ਵਿੱਚ ਜਿਹੜਾ ਪਾਣੀ ਪਰ ਜਿਹੜਾ ਹੈ ਵਿੱਚ ਗਿਆ, ਜਿਹਦੇ ਵਾਸਤੇ 2070 ਕਰੋੜ ਰੁਪਏ ਦਾ ਐਨਵਾਇਰਮੈਂਟ ਕੰਪਨਸੇਸ਼ਨ ਪਿਆ। ਇਸੇ ਤਰ੍ਹਾਂ ਹੀ 22 23 ਤੇ 23 24 ਦਾ ਹਜੇ ਐਨਵਾਇਰਮੈਂਟ ਕੰਪਨਸੇਸ਼ਨ ਪੈਣ ਵਾਲਾ, ਕਿਉਂਕਿ ਇੱਕ MLD ਪਾਣੀ ਨੂੰ ਟਰੀਟ ਕਰਨ ਵਾਸਤੇ 43 ਲੱਖ ਰੁਪਈਆ ਜਿਹੜਾ ਹੈਗਾ ਲੱਗਦਾ, ਪਰ ਇਸ ਵੇਲੇ ਇੱਕ ਜਿਹੜਾ ਹੈ MLD ਦੇ ਉੱਤੇ ਤਕਰੀਬਨ 3 ਕਰੋੜ ਤੱਕ ਜਿਹੜਾ ਹੈਗਾ ਉਹ ਜੁਰਮਾਨਾ ਉਦੋਂ ਵੱਧ ਹੋ ਚੁੱਕਾ। ਸੋ ਇਹ ਜਿਹੜਾ ਹੈ ਸਾਨੂੰ ਜਿਹੜਾ ਹੈ ਇਹ ਜਿਹੜਾ ਪੈਸਾ ਜਿਹੜਾ ਅਸੀਂ ਐਨਵਾਇਰਮੈਂਟ ਕੰਪਨਸੇਸ਼ਨ ਦਾ ਦੇ ਰਹੇ ਹਾਂ, ਇਹ ਟਰੀਟਮੈਂਟ ਪਲਾਂਟ ਲਾ ਕੇ ਤੇ ਉਹਨਾਂ ਨੂੰ ਚਲਾਉਣ ਦੀ ਲੋੜ ਆ, ਤਾਂ ਕਿ ਐਨਵਾਇਰਮੈਂਟ ਤੋਂ ਵੀ ਕੰਪਨਸੇਸ਼ਨ ਤੋਂ ਵੀ ਬਚਿਆ ਜਾਵੇ ਤੇ ਲੋਕ ਵੀ ਜਿਹੜੇ ਹੈਗੇ ਆ ਐਨਵਾਇਰਮੈਂਟ ਦੇ ਪੋਲੂਸ਼ਨ ਦੇ ਨਾਲ ਮਰ ਰਹੇ ਆ, ਉਹਨਾਂ ਨੂੰ ਵੀ ਬਚਾਇਆ ਜਾ ਸਕਦਾ। ਸੋ ਜਿਹੜਾ ਗੱਲ ਤੁਸੀਂ ਜਿਹੜੀ ਹੈ RO ਦੀ ਕੀਤੀ ਹੈ, ਕਿਉਂਕਿ RO ਜਿਹੜਾ ਹੈਗਾ ਉੱਥੇ ਹੀ ਲੋੜ ਆ ਜਿੱਥੇ ਪਾਣੀ ਜਿਹੜਾ ਹੈ ਪ੍ਰਦੂਸ਼ਿਤ ਆ, ਜਿਹਦੇ ਵਿੱਚ ਜਾਂ ਕੋਈ ਇਹੋ ਜਿਹੀਆਂ ਧਾਤਾਂ ਜਿਨ੍ਹਾਂ ਦਾ ਮਨੁੱਖੀ ਸਿਹਤ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਆ, ਜਿੱਥੇ ਪਾਣੀ ਮਾੜਾ ਹੋ ਚੁੱਕਾ। ਪਰ ਜਿੱਥੇ ਪਾਣੀ ਠੀਕ ਆ ਉੱਥੇ RO ਦੀ ਕੋਈ ਲੋੜ ਨਹੀਂ। ਇਸੇ ਤਰ੍ਹਾਂ ਹੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਜਿਹੜਾ ਹੈ ਇਹ RO ਲਾਉਣ ਨੂੰ ਮਨਾ ਕੀਤਾ। ਪਹਿਲਾਂ ਸਾਰੇ RO ਲਾਈ ਜਾਂਦੇ ਸੀ ਤੇ ਉਹਨਾਂ ਨੇ ਕਿਹਾ ਕਿ ਜਿੱਥੇ ਜਿਹੜਾ RO ਆ ਇਹ ਪਾਣੀ ਨੂੰ ਉੱਥੇ ਲਾਓ ਜਿੱਥੇ ਕੋਈ ਪਾਣੀ ਪ੍ਰਦੂਸ਼ਿਤ ਆ। ਜੇ ਵੈਸੇ ਇਹਦਾ ਪਾਣੀ ਜਿਹੜਾ ਹੈਗਾ ਜਦੋਂ RO ਅਸੀਂ ਲਾਉਂਦੇ ਆ ਤੇ ਇਹਦੇ 4 ਗੁਣਾ ਪਾਣੀ ਜਿਹੜਾ ਹੈਗਾ ਬਾਹਰ ਕੱਢਦਾ, ਜਿਹਦੇ ਨਾਲ ਪਾਣੀ ਵੇਸਟ ਜਾਂਦਾ। ਦੂਸਰੇ ਜਿਹੜੇ ਸਾਡੇ ਇਹਦੇ ਵਿੱਚ ਜਾਂ ਸਾਡੇ ਸਰੀਰ ਨੂੰ ਜਿਹੜੇ ਲੋੜੀਂਦੇ ਤੱਤ ਆ ਉਹ ਵੀ RO ਜਿਹੜਾ ਹੈਗਾ ਬਾਹਰ ਕੱਢ ਦਿੰਦਾ, ਕਿਉਂਕਿ ਜਦੋਂ ਅਸੀਂ ਇਹਨੂੰ ਸਾਫ਼ ਕਰਨਾ ਉਹ ਸਾਰੇ ਦੀ ਸਫਾਈ ਕਰ ਦਿੰਦਾ, ਜਿਹੜੇ ਸਾਡੇ ਸਰੀਰ ਨੂੰ ਲੋੜੀਂਦੇ ਤੱਤ ਆ ਉਹ ਵੀ ਬਾਹਰ ਨਿਕਲ ਜਾਂਦੇ ਆ। ਸੋ RO ਦਾ ਪਾਣੀ ਉਹਨੂੰ ਉੱਥੇ ਹੀ RO ਵਰਤਣਾ ਚਾਹੀਦਾ ਜਿੱਥੇ ਪਾਣੀ ਜਿਹੜਾ ਹੈ ਗੰਦਾ ਪਾਣੀ ਹੈ, ਜਿਹੜਾ ਪੀਣ ਵਾਲਾ ਪਾਣੀ ਨਹੀਂ, ਜਿਹਦੇ ਵਿੱਚ ਕੋਈ ਇਹੋ ਜਿਹੀਆਂ ਧਾਤਾਂ ਜਿਹੜੀਆਂ ਖਤਰਨਾਕ ਆ। ਜਿੱਥੇ ਪਾਣੀ ਠੀਕ ਆ ਉੱਥੇ RO ਦੀ ਵਰਤੋਂ ਨਹੀਂ ਕਰਨੀ ਚਾਹੀਦੀ।
ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਰਾਜ ਸਭਾ ਵਿੱਚ ਵਾਤਾਵਰਣ ਦੀ ਸੰਭਾਲ ਲਈ ਕਈ ਮੁੱਦੇ ਚੁੱਕੇ। ਸੀਚੇਵਾਲ ਨੇ ਕਿਹਾ ਕਿ ਪ੍ਰਦੂਸ਼ਣ ਦੀ ਰੋਕਥਾਮ ਲਈ ਬਣੇ ਕਾਨੂੰਨਾਂ ਨੂੰ ਸਖਤੀ ਨਾਲ ਲਾਗੂ ਕਰਨਾ ਚਾਹੀਦਾ ਹੈ। ਉਹਨਾਂ ਕਿਹਾ ਕਿ ਉਦਯੋਗ ਲੱਗਣੇ ਚਾਹੀਦੇ ਨੇ, ਪਰ ਇੰਡਸਟਰੀ ਵਾਤਾਵਰਣ ਨੂੰ ਪ੍ਰਦੂਸ਼ਿਤ ਨਾ ਕਰੇ।
ਜਿਹੜਾ ਸਾਨੂੰ ਜਦੋਂ ਵੀ ਸਮਾਂ ਮਿਲਦਾ, ਅਸੀਂ ਐਨਵਾਇਰਮੈਂਟ ਦੇ ਉੱਤੇ ਗੱਲ ਕਰਦੇ ਹਾਂ, ਸੰਸਦ ਦੇ ਵਿੱਚ ਵੀ ਅਸੀਂ ਕੁਐਸਚਨ ਵੀ ਲਾਏ, ਉਹਦੇ ਨਾਲ ਜ਼ੀਰੋ ਆਵਰ ਦੇ ਵਿੱਚ ਵੀ ਅਸੀਂ ਸਪੈਸ਼ਲ ਮੈਂਸ਼ਨ ਦੇ ਵਿੱਚ ਵੀ ਇਹ ਮੁੱਦੇ ਨੂੰ ਉਠਾਇਆ ਕਿ ਇਹ ਜਿਹੜਾ ਹੈਗਾ ਜਿਹੜਾ ਪੋਲਿਊਸ਼ਨ ਆ, ਇਹ ਮਨੁੱਖਾਂ ਦੀ ਜਾਨ ਦਾ ਖੌਅ ਬਣਿਆ ਹੋਇਆ। ਸੋ 1974 ਦਾ ਐਕਟ ਬਣਿਆ, ਉਸ ਤੋਂ ਬਾਅਦ ਵੀ ਜਿੰਨੇ ਐਕਟ ਬਣੇ ਆ, ਪਰ ਇਹਨਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਅਸੀਂ ਪੋਲਿਊਸ਼ਨ ਕੰਟਰੋਲ ਬੋਰਡ ਨੂੰ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੂੰ, ਸਟੇਟ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਜਿੰਨੀਆਂ ਵੀ ਸਾਡੇ ਕੋਲ ਸ਼ਿਕਾਇਤਾਂ ਆਉਂਦੀਆਂ ਉਹ ਵੀ, ਤੇ ਅਸੀਂ ਵਿਸ਼ੇਸ਼ ਤੌਰ ਦੇ ਉੱਤੇ ਜਿਹੜੇ ਵਿਧਾਨ ਸਭਾ ਕਮੇਟੀ ਦੇ ਵਿੱਚ ਵੀ ਸਾਨੂੰ ਬੁਲਾਇਆ ਸੀ, ਉਹਦੇ ਵਿੱਚ ਵੀ ਅਸੀਂ ਇਹ ਸਾਰੇ ਸੁਝਾਅ ਰੱਖੇ ਸੀਗੇ ਕਿ ਇਹ ਜਿਹੜੇ ਹੈਗੇ ਆ ਇਹਨੂੰ ਸਖਤੀ ਦੇ ਨਾਲ ਰੋਕਣਾ ਚਾਹੀਦਾ। ਇੰਡਸਟਰੀ ਲੱਗੇ, ਇੰਡਸਟਰੀ ਦਾ ਵਿਕਾਸ ਹੋਵੇ, ਇੰਡਸਟਰੀ ਦੇ ਅਸੀਂ ਨਾਲ ਆ, ਪਰ ਇੰਡਸਟਰੀ ਨਾ ਏਅਰ ਪੋਲਿਊਸ਼ਨ ਕਰੇ, ਨਾ ਪਾਣੀ ਪੋਲਿਊਸ਼ਨ ਨੂੰ ਕਰੇ ਤੇ ਨਾ ਹੀ ਜਿਹੜਾ ਹੈਗਾ ਨੋਇਸ ਪੋਲਿਊਸ਼ਨ। ਇਹ ਤਿੰਨ ਪੋਲਿਊਸ਼ਨ ਜਿਹੜੇ ਹੈਗੇ ਆ ਉਹਨੂੰ ਰੋਕਣੇ ਚਾਹੀਦੇ ਆ। ਇੰਡਸਟਰੀ ਦੀ ਆਪਣੀ ਡਿਊਟੀ ਬਣਦੀ ਹੈ, ਕਿਉਂਕਿ ਇੰਡਸਟਰੀ ਨੂੰ ਇਹ ਕਿਸੇ ਨੇ ਅਧਿਕਾਰ ਨਹੀਂ ਦਿੱਤਾ ਕਿ ਉਹ ਪੈਸਾ ਤੋਂ ਉਹ ਕਮਾ ਕੇ ਆਪਣੀ ਜੇਬ ਦੇ ਵਿੱਚ ਪਾਵੇ, ਪਰ ਪ੍ਰਦੂਸ਼ਿਤ ਪਾਣੀ ਤੇ ਹਵਾ ਨੂੰ ਪ੍ਰਦੂਸ਼ਿਤ ਕਰੇ। ਸੋ ਉਹਨਾਂ ਨੂੰ ਸਖਤੀ ਦੇ ਨਾਲ ਰੋਕਣਾ ਚਾਹੀਦਾ। ਇਹ ਸਾਡੇ ਜਿਹੜੀ ਹੈਗੀ ਹੈ ਲਗਾਤਾਰ ਅਸੀਂ ਪੰਜਾਬ ਸਰਕਾਰ ਦੇ ਕੋਲੋਂ ਵੀ, ਮੁੱਖ ਮੰਤਰੀ ਕੋਲ ਵੀ ਇਹ ਮੁੱਦਾ ਉਠਾ ਚੁੱਕੇ ਹਾਂ ਤੇ ਇਹ Centre Pollution Control, State Pollution Control ਨੂੰ ਵਾਰ-ਵਾਰ ਅਸੀਂ ਚਿੱਠੀਆਂ ਲਿਖ ਰਹੇ ਹਾਂ ਕਿ ਇਹ ਜਿਹੜਾ ਹੈਗਾ ਜਿੱਥੇ ਜਿੱਥੇ ਵੀ ਵਾਇਲੇਸ਼ਨ ਹੋ ਰਹੀ ਹੈ ਇਹਨੂੰ ਸਖਤੀ ਦੇ ਨਾਲ ਰੋਕਿਆ ਜਾਵੇ।
ਛੱਤੀਸਗੜ੍ਹ ਤੋਂ ਰਾਜ ਸਭਾ ਦੇ ਮੈਂਬਰ ਰਣਜੀਤ ਰੰਜਨ ਨੇ ਇੱਕ ਅਹਿਮ ਮੁੱਦਾ ਚੁੱਕਿਆ। ਉਹਨਾਂ ਨੇ ਮੋਦੀ ਸਰਕਾਰ ਤੋਂ ਮੰਗ ਕੀਤੀ ਕਿ ਨਵੀਂ ਦਿੱਲੀ ਰੇਲਵੇ ਸਟੇਸ਼ਨ ਦਾ ਨਾਂ ਬਦਲ ਦਿੱਤਾ ਜਾਵੇ। ਉਹਨਾਂ ਨਵੀਂ ਦਿੱਲੀ ਰੇਲਵੇ ਸਟੇਸ਼ਨ ਦਾ ਨਾਂ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਂ ਉੱਤੇ ਕਰਨ ਦੀ ਅਪੀਲ ਕੀਤੀ। ਸ੍ਰੀ ਗੁਰੂ ਤੇਗ ਬਹਾਦਰ ਜੀ ਸਿੱਖਾਂ ਦੇ ਨੌਵੇਂ ਗੁਰੂ ਸਨ। ਨਵੀਂ ਦਿੱਲੀ ਸਟੇਸ਼ਨ ਦਾ ਨਾਂ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਂ ਤੇ ਇਸ ਲਈ ਹੋਣਾ ਚਾਹੀਦਾ ਹੈ ਕਿਉਂਕਿ ਉਹਨਾਂ ਦੀ ਸ਼ਹੀਦੀ ਪੁਰਾਣੀ ਦਿੱਲੀ ਸੀਸਗੰਜ ਗੁਰਦੁਆਰਾ ਸਾਹਿਬ ਚਾਂਦਨੀ ਚੌਂਕ ਵਿਖੇ ਹੋਈ। ਰਣਜੀਤ ਨੇ ਅੱਗੇ ਕਿਹਾ ਕਿ 24 ਨਵੰਬਰ 2024 ਨੂੰ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਗੁਰਪੁਰਬ ਮਨਾਇਆ ਜਾਣਾ ਹੈ, ਅਸੀਂ ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰਨਾ ਹੈ, ਤਾਂ ਜੇਕਰ ਸਰਕਾਰ ਚਾਹੇ ਤਾਂ ਨਵੀਂ ਦਿੱਲੀ ਸਟੇਸ਼ਨ ਦਾ ਨਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਂ ਉੱਤੇ ਕਰਨ ਦਾ ਐਲਾਨ ਕਰ ਸਕਦੀ ਹੈ। ਉਹਨਾਂ ਕਿਹਾ ਕਿ ਗੁਰੂ ਜੀ ਨੇ ਹਿੰਦੂ ਧਰਮ ਦੀ ਰਾਖੀ ਲਈ ਔਰੰਗਜ਼ੇਬ ਦੇ ਨਾਲ ਲੋਹਾ ਲਿਆ ਸੀ।
हिंद दी चादर श्री गुरु तेग बहादुर जी जो सिखों के नौवें गुरु थे, उनके नाम से करने का आग्रह करती हूँ। पुरी साहब भी बैठे हैं, अच्छी तरह से हिस्ट्री को जानते हैं और न्यू दिल्ली रेलवे स्टेशन का नाम ही हिंद दी चादर गुरु तेग बहादुर जी के नाम पर इसलिए होना चाहिए क्योंकि उनकी शहीदी ही पुरानी दिल्ली सीसगंज गुरुद्वारा साहब चांदनी चौक में हुई। और मैं आग्रह करूंगी आपके द्वारा सरकार से कि 24 नवंबर 2024 को जब गुरु तेग बहादुर जी का शहीदी गुरपुरब मनाया जाता है, हम उनकी शहीदी को याद करते हैं, उस वक्त अगर सरकार चाहे तो न्यू दिल्ली रेलवे स्टेशन का नाम की घोषणा हिंद दी चादर गुरु तेग बहादुर जी के नाम कर सकती है, क्योंकि जिन्होंने धर्म की रक्षा के लिए औरंगजेब से लोहा लिया था और माना जाता है कि दुनिया में मानव अधिकारों के लिए पहली शहादत अगर किसी ने दी थी तो उनका नाम श्री गुरु तेग बहादुर साहब था।
ਫਰੀਦਕੋਟ ਤੋਂ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਿੰਘਾਸਨ ਨੂੰ ਭਾਰਤ ਲਿਆਉਣ ਬਾਬਤ ਅਹਿਮ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਸਿੰਘਾਸਨ ਹਾਲੇ ਭਾਰਤ ਨਹੀਂ ਆਉਣਾ ਚਾਹੀਦਾ, ਕਿਉਂਕਿ ਇਸ ਨੂੰ ਲਿਆ ਕੇ ਰੱਖਣਾ ਕਿੱਥੇ ਹੈ। ਉਹਨਾਂ ਕਿਹਾ ਕਿ ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜ਼ਿਆਦਾ ਸੁਹਿਰਦ ਹੈ ਤਾਂ ਉਹ ਖੁਦ ਲਿਆਵੇ। ਇਸ ਮੌਕੇ ਹਿਊਮਨ ਰਾਈਟਸ ਐਸੋਸੀਏਸ਼ਨ ਦੇ ਆਗੂ ਸਰਬਜੀਤ ਸਿੰਘ ਨੇ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਜਾਣ ਵਾਲੀ ਸੜਕ ਬਣਾਉਣ ਦੀ ਮੰਗ ਕੀਤੀ, ਜਿਸ ਸੰਬੰਧੀ ਸੰਸਦ ਮੈਂਬਰ ਨੇ ਕਿਹਾ ਕਿ ਉਹ ਸੜਕ ਬਣਾਉਣ ਬਾਬਤ ਕੇਂਦਰੀ ਮੰਤਰੀ ਦੇ ਨਾਲ ਮੁਲਾਕਾਤ ਕਰਨਗੇ। ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਸ਼੍ਰੀ ਗੁਰੂ ਹਰਕ੍ਰਿਸ਼ਨ ਗਰੁੱਪ ਆਫ ਸਕੂਲਜ਼ ਪਟਿਆਲਾ ਵਿੱਚ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਪੇਸ਼ ਇਸ ਬਾਬਤ ਸਾਡੀ ਇੱਕ ਰਿਪੋਰਟ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਪਟਿਆਲਾ ਦੇ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਵਿੱਚ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਵੱਖ-ਵੱਖ ਸਕੂਲਾਂ ਵਿੱਚ ਸਮਾਗਮ ਕਰਵਾਏ ਗਏ, ਜਿਸ ਵਿੱਚ ਵਿਦਿਆਰਥੀਆਂ ਵੱਲੋਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਜੀਵਨ ਨਾਲ ਸੰਬੰਧਿਤ ਵਿਚਾਰ, ਕਵਿਤਾਵਾਂ ਅਤੇ ਸਾਖੀਆਂ ਸੁਣਾਈਆਂ ਗਈਆਂ। ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਰੱਖੇ ਗਏ ਸ੍ਰੀ ਸਹਿਜ ਪਾਠ ਜੀ ਦੇ ਭੋਗ ਪਾਏ ਗਏ। ਇਸ ਮੌਕੇ ਡਾਕਟਰ ਇੰਦਰਪ੍ਰੀਤ ਕੌਰ ਦਰਦੀ ਸਕੂਲ ਦੇ ਬੱਚਿਆਂ ਤੇ ਸਟਾਫ ਵੱਲੋਂ ਗੁਰਬਾਣੀ ਦਾ ਰਸ ਭਿੰਨਾ ਕੀਰਤਨ ਕੀਤਾ ਗਿਆ ਅਤੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਗਈ। ਇਸ ਮੌਕੇ ਸਰਦਾਰਨੀ Jaswinder Kaur Dardi, principal doctor Kawaljit Kaur, principal madam Monika Walia, principal Harsimranjeet Kaur, school ਦੇ ਸਾਰੇ ਬੱਚਿਆਂ ਤੇ ਸਟਾਫ ਵੱਲੋਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਸਮਾਗਮ ਵਿੱਚ ਬੱਚਿਆਂ ਨੂੰ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਜੀਵਨ ਨਾਲ ਸੰਬੰਧਿਤ ਜਾਣਕਾਰੀ ਦਿੱਤੀ ਗਈ ਅਤੇ ਉਹਨਾਂ ਦੁਆਰਾ ਦਿੱਤੀਆਂ ਗਈਆਂ ਸਿੱਖਿਆਵਾਂ ਉੱਤੇ ਚੱਲਣ ਦੀ ਪ੍ਰੇਰਣਾ ਕੀਤੀ ਗਈ। ਇਸ ਮੌਕੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਜੀਵਨ ਤੇ ਆਧਾਰਿਤ ਗੁਰਮਤਿ ਮੁਕਾਬਲੇ ਕਰਵਾਏ ਗਏ ਅਤੇ ਜੇਤੂਆਂ ਨੂੰ ਇਨਾਮ ਦਿੱਤੇ ਗਏ। ਫਿਰੋਜ਼ਪੁਰ ਦੀ ਐਸਐਸਪੀ ਸੌਮਿਆ ਮਿਸ਼ਰਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਟ੍ਰੇਨ ਵਿੱਚ ਬੰਬ ਦੀ ਅਫਵਾਹ ਫੈਲਾਉਣ ਵਾਲਾ ਪੱਛਮੀ ਬੰਗਾਲ ਦਾ ਰਹਿਣ ਵਾਲਾ ਸੀ, ਜਿਸ ਨੂੰ ਪੱਛਮੀ ਬੰਗਾਲ ਦੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਉਹਨਾਂ ਦੱਸਿਆ ਕਿ ਜੰਮੂ ਤਵੀ ਟ੍ਰੇਨ ਨੇ ਫਿਰੋਜ਼ਪੁਰ ਤੋਂ ਚੱਲ ਕੇ ਬਠਿੰਡਾ ਜਾਣਾ ਸੀ। ਜਦੋਂ ਟ੍ਰੇਨ ਵਿੱਚ ਬੰਬ ਹੋਣ ਬਾਰੇ ਸੂਚਨਾ ਮਿਲੀ ਤਾਂ ਇਸ ਨੂੰ ਰਾਹ ਵਿੱਚ ਹੀ ਕਾਸੂ ਬੇਗੂ ਰੇਲਵੇ ਸਟੇਸ਼ਨ ਤੇ ਰੋਕਿਆ ਗਿਆ ਅਤੇ ਮੌਕੇ ਤੇ ਟ੍ਰੇਨ ਵਿੱਚ ਸਵਾਰ ਯਾਤਰੀਆਂ ਨੂੰ ਬਾਹਰ ਕੱਢਿਆ ਗਿਆ। ਜੰਮੂ ਤਵੀ ਰੇਲ ਗੱਡੀ ਨੂੰ 6 ਘੰਟਿਆਂ ਦੀ ਤਲਾਸ਼ੀ ਮੁਹਿੰਮ ਤੋਂ ਬਾਅਦ ਤਕਰੀਬਨ 2 ਵਜੇ ਰਵਾਨਾ ਕੀਤਾ ਗਿਆ। ਸੁਰੱਖਿਆ ਏਜੰਸੀਆਂ ਨੂੰ ਰੇਲ ਗੱਡੀ ਵਿੱਚੋਂ ਕੁਝ ਵੀ ਇਤਰਾਜ਼ਯੋਗ ਸਮੱਗਰੀ ਨਹੀਂ ਮਿਲੀ।
ਅੱਜ ਅਰਲੀ ਮਾਰਨਿੰਗ ਸਾਨੂੰ ਜੀਆਰਪੀ ਵੱਲੋਂ ਸਾਡੇ ਜੋ ਲੋਕਲ ਕੰਟਰੋਲ ਰੂਮ ਹੈ ਫਿਰੋਜ਼ਪੁਰ ਦਾ, ਉਹਦੇ ਵਿੱਚ ਸੂਚਨਾ ਆਈ ਸੀਗੀ ਇੱਕ ਕਾਲ ਦੀ। ਉਹਦੇ ਬਾਅਦ ਇਮੀਡੀਏਟਲੀ ਜੀਆਰਪੀ, ਆਰਪੀਐਫ ਤੇ ਲੋਕਲ ਪੁਲਿਸ ਐਕਸ਼ਨ 'ਚ ਆਉਂਦੇ ਹੋਏ ਉਹਨਾਂ ਨੇ ਪੂਰਾ ਏਰੀਆ ਕੋਰਡਨ ਕੀਤਾ ਸੀਗਾ ਤੇ ਸਰਚ ਕੀਤਾ ਸੀ। ਸਾਡੀ ਜਿਹੜੀ ਸਪੈਸ਼ਲਾਈਜ਼ਡ ਟੀਮ ਹੈ, ਜਿਹੜੀ ਬਠਿੰਡਾ, ਜਲੰਧਰ ਰੂਰਲ ਤੇ ਲੁਧਿਆਣਾ ਸੇ ਆਈ ਸੀ, ਉਹ ਵੀ ਇੱਥੇ ਮੌਜੂਦ ਨੇ ਤੇ ਨਾਲ ਨਾਲ ਬੀਐਸਐਫ ਦੇ ਵੀ ਕਾਫੀ ਮਦਦ ਕੀਤੀ ਸਾਡੀ ਤੇ ਜਿਹੜੇ ਲੋਕਲ ਬੰਦੇ ਉਹਨਾਂ ਨੇ ਵੀ ਮਦਦ ਕੀਤੀ।
ਇਸ ਤੋਂ ਬਾਅਦ ਇਨਵੈਸਟੀਗੇਸ਼ਨ ਫਰੰਟ 'ਚ ਵੀ ਅਸੀਂ ਕਾਮਯਾਬ ਰਹੇ ਨੇ। ਉਹ ਜਿਹੜਾ ਬੰਦਾ ਸੀਗਾ, ਉਹਦੀ ਕਾਲ ਅਸੀਂ ਟਰੇਸ ਕੀਤੀ ਤੇ ਉਹ ਵੈਸਟ ਬੰਗਾਲ ਦੀ ਪਾਈ ਗਈ। ਉਸ ਤੋਂ ਬਾਅਦ ਵੈਸਟ ਬੰਗਾਲ ਦੀ ਲੋਕਲ ਪੁਲਿਸ ਤੇ ਉਹਨਾਂ ਦੇ ਜਿਹੜੇ ਜ਼ਿਲ੍ਹੇ ਦੀ ਪੁਲਿਸ ਹੈ, ਜੀਆਰਪੀ ਦੀ ਪੁਲਿਸ ਹੈ, ਉਹਨਾਂ ਨੂੰ ਕੰਟੈਕਟ ਕਰਕੇ ਅਸੀਂ ਉਸ ਬੰਦੇ ਨੂੰ ਡਿਟੇਨ ਕਰਨੇ 'ਚ ਸਫਲ ਹੋਏ ਨੇ। ਹੁਣੇ ਉਹ ਬੰਦਾ ਵੈਸਟ ਬੰਗਾਲ ਪੁਲਿਸ ਦੇ ਕੋਲ ਡਿਟੇਨਡ ਹੈ, ਉਸ ਦੀ ਪੁੱਛਗਿੱਛ ਚੱਲ ਰਹੀ ਨੇ ਤੇ ਨਾਲ ਨਾਲ ਅਸੀਂ ਕੋਸ਼ਿਸ਼ ਇੱਥੇ ਵੀ ਕਰ ਰਹੇ ਨੇ ਕਿ ਜਿਹੜੇ ਸਾਡੇ ਪੈਸੇਂਜਰਸ ਹੈਗੇ ਟ੍ਰੇਨ ਦੇ ਔਰ ਜਿਹੜੀ ਟ੍ਰੇਨ ਦੀ ਚੈਕਿੰਗ ਹੈ, ਉਹ ਵੀ ਜਲਦ ਤੋਂ ਜਲਦ ਖਤਮ ਹੋ ਜਾਏ।
ਜਲੰਧਰ ਦੀ ਸਪੈਸ਼ਲ ਟਾਸਕ ਫੋਰਸ ਦੇ ਵੱਲੋਂ ਇੱਕ ਵੱਡੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ, ਜਿਸ ਤਹਿਤ ਖੁਫੀਆ ਇਨਪੁਟ ਮਿਲਣ ਉੱਤੇ ਕਾਰ ਸਵਾਰ ਦੋ ਮੁਲਜ਼ਮਾਂ ਨੂੰ 353 ਗ੍ਰਾਮ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਮੁਲਜ਼ਮ ਸਾਹਿਲ ਅਤੇ ਰਾਜਵੀਰ ਜਲੰਧਰ ਦੇ ਰਹਿਣ ਵਾਲੇ ਸਨ। ਬਰਾਮਦ ਹੋਈ ਹੈਰੋਇਨ ਦੀ ਕੀਮਤ 2 ਕਰੋੜ ਰੁਪਏ ਤੋਂ ਵੱਧ ਦੱਸੀ ਜਾ ਰਹੀ ਹੈ। ਸਬ ਇੰਸਪੈਕਟਰ ਐਸਟੀਐਫ ਪ੍ਰਵੀਨ ਸਿੰਘ ਦਾ ਕਹਿਣਾ ਹੈ ਕਿ ਮੁਖਬਰ ਦੀ ਇਤਲਾਹ ਉੱਤੇ ਕਾਰਵਾਈ ਕੀਤੀ ਗਈ ਸੀ, ਜਿਸ ਦੌਰਾਨ ਮੁਲਜ਼ਮਾਂ ਦੀ ਕਾਰ ਵਿੱਚੋਂ ਹੈਰੋਇਨ ਬਰਾਮਦ ਹੋਈ। ਉਹਨਾਂ ਕਿਹਾ ਕਿ ਮਾਮਲੇ ਦੀ ਹੋਰ ਪੜਤਾਲ ਕੀਤੀ ਜਾ ਰਹੀ ਹੈ।
ਸਾਡੇ ਏਐਸਆਈ ਅਮਨਦੀਪ ਸਿੰਘ ਇੱਥੇ ਕਿਊਰੋ ਮੋਲ ਦੇ ਲਾਗੇ ਖੜੇ ਸੀਗੇ, ਜਿਨ੍ਹਾਂ ਮੁਖਬਰ ਨੇ ਇਤਲਾਹ ਦਿੱਤੀ ਕਿ ਜੇ ਦੋ ਮੋਨੇ ਨੌਜਵਾਨ ਹੈ ਕਿਊਰੋ ਮੋਲ ਦੇ ਬਿਲਕੁਲ ਸਾਹਮਣੇ ਡਿਜ਼ਾਇਰ ਗੱਡੀ 'ਚ ਬੈਠੇ ਆ, ਹੈਰੋਇਨ ਵੇਚਣ ਦਾ ਇਹ ਧੰਦਾ ਧੁੰਦਾ ਕਰਦੇ ਆ ਤੇ ਇਹਨਾਂ ਰਾਉਂਡ ਅਪ ਕਰਕੇ ਤੇ ਇਹਨਾਂ ਪਾਸੋਂ ਜਿਹੜੇ ਹੈਰੋਇਨ ਵਗੈਰਾ ਬਰਾਮਦ ਹੋ ਸਕਦੀ ਹੈ ਜਾਂ ਹੋਰ ਨਸ਼ੀਲਾ ਪਦਾਰਥ। ਮੌਕੇ ਤੇ ਏਐਸਆਈ ਅਮਨਦੀਪ ਸਿੰਘ ਨੇ ਰੋਕਿਆ। ਰੋਕਣ ਤੋਂ ਬਾਅਦ ਮੈਂ ਮੌਕੇ ਤੇ ਪੁੱਜਿਆ, ਪੁੱਜ ਕੇ ਕਾਰਵਾਈ ਲਿਆਂਦੀ ਅਮਲ ਵਿੱਚ। ਉਸ ਤੋਂ ਬਾਅਦ ਡੀਐਸਪੀ ਸਾਹਿਬ ਨੂੰ ਮੌਕੇ ਤੇ ਬੁਲਾਇਆ, ਸ਼੍ਰੀ ਜੋਗੇਸ਼ ਕੁਮਾਰ ਐਸਟੀਐਫ ਜਲੰਧਰ, ਤੇ ਉਹਨਾਂ ਦੇ ਹਾਜ਼ਰੀ ਵਿੱਚ ਆਪਾਂ ਇਹਨਾਂ ਦੀ ਕਾਰ ਦੀ ਤਲਾਸ਼ੀ ਕੀਤੀ। ਇਹਨਾਂ ਪਾਸੋਂ ਤਾਂ ਕੁਛ ਨਹੀਂ ਬਰਾਮਦ ਹੋਇਆ, ਪਰ ਇਹਨਾਂ ਦੀ ਕਾਰ ਦੇ ਵਿੱਚੋਂ 353 ਗ੍ਰਾਮ ਹੈਰੋਇਨ ਜਿਹੜੀ ਉਹ ਮਿਲੀ ਹੈ ਤੇ ਬਾਕੀ ਪਤਾ ਕਰਦੇ ਕਿੱਥੋਂ ਲੈ ਕੇ ਆਏ ਆ, ਕਿੱਥੇ ਇਹਨਾਂ ਦੇਣ ਜਾਣਾ ਸੀਗਾ।
ਸਰ, ਜਿਹੜੇ ਬੰਦੇ ਪਕੜੇ ਗਏ ਉਹਨਾਂ ਦੇ ਨਾਮ ਕੀ ਹੈ, ਕਿੱਥੇ ਰਹਿਣ ਵਾਲੇ?
ਹਾਂਜੀ, ਨਾਮ ਉਹ ਸਾਹਿਲ ਹੈ ਇੱਕ ਦਾ ਨਾਂ, ਇੱਕ ਦਾ ਰਾਜਵੀਰ ਹੈ, ਦੋਨੋਂ ਫੁੱਲੜੀਵਾਲ ਦੇ ਰਹਿਣ ਵਾਲੇ ਜਲੰਧਰ ਦੇ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਭਗਵਾਨਪੁਰਾ ਦੇ ਸਰਕਾਰੀ ਐਲੀਮੈਂਟਰੀ ਸਕੂਲ ਦੇ ਵਿੱਚ ਇੱਕ ਅਧਿਆਪਕ ਵੱਲੋਂ ਚੌਥੀ ਕਲਾਸ ਦੇ ਬੱਚੇ ਨਾਲ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਮਾਪਿਆਂ ਦੇ ਵੱਲੋਂ ਬੱਚੇ ਨੂੰ ਅਮਲੋਹ ਦੇ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਉੱਥੇ ਹੀ ਬਾਕੀ ਬੱਚਿਆਂ ਦੇ ਮਾਪਿਆਂ ਨੇ ਅਧਿਆਪਕਾਂ ਉੱਤੇ ਦੋਸ਼ ਲਗਾਇਆ ਕਿ ਇਸ ਅਧਿਆਪਕਾ ਵੱਲੋਂ ਪਹਿਲਾਂ ਵੀ ਬੱਚੇ ਦੀ ਕੁੱਟਮਾਰ ਕੀਤੀ ਗਈ ਸੀ। ਉੱਥੇ ਹੀ ਮਾਪਿਆਂ ਵੱਲੋਂ ਪਹਿਲਾਂ ਕਿਸੇ ਹੋਰ ਬੱਚੇ ਨਾਲ ਹੋਈ ਕੁੱਟਮਾਰ ਦੀ ਇੱਕ ਵੀਡੀਓ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਬੱਚੇ ਦੇ ਪਿਤਾ ਜਸਵੀਰ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਸਰਕਾਰੀ ਐਲੀਮੈਂਟਰੀ ਸਕੂਲ ਭਗਵਾਨਪੁਰਾ ਵਿੱਚ ਚੌਥੀ ਜਮਾਤ ਵਿੱਚ ਪੜ੍ਹਦਾ ਹੈ, ਜਿਸ ਦਾ ਸਕੂਲ ਵਿੱਚ ਟੈਸਟ ਵਿੱਚ ਕੁਝ ਗਲਤੀ ਹੋ ਗਈ ਸੀ ਤੇ ਅਧਿਆਪਕਾਂ ਵੱਲੋਂ ਉਹਨਾਂ ਦੇ ਬੱਚੇ ਨੂੰ ਸੋਟਿਆਂ ਦੇ ਨਾਲ ਕੁੱਟਿਆ ਗਿਆ, ਜਿਸ ਦੇ ਨਾਲ ਬੱਚੇ ਦੇ ਸਰੀਰ ਉੱਤੇ ਲਾਸ਼ਾਂ ਪੈ ਗਈਆਂ ਤੇ ਬੱਚੇ ਨੂੰ ਬੁਖਾਰ ਚੜ੍ਹ ਗਿਆ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਵਿੱਚ ਭਰਤੀ ਕਰਵਾਉਣਾ ਪਿਆ। ਉਹਨਾਂ ਨੇ ਦੱਸਿਆ ਕਿ ਅਧਿਆਪਕਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉੱਥੇ ਹੀ ਇਸ ਸੰਬੰਧੀ ਗੱਲਬਾਤ ਕਰਦਿਆਂ ਉਪ ਜ਼ਿਲ੍ਹਾ ਸਿੱਖਿਆ ਅਫਸਰ ਦੀਦਾਰ ਸਿੰਘ ਮੰਗਟ ਨੇ ਕਿਹਾ ਕਿ ਇਹ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ ਤੇ ਜਾਂਚ ਕਰਨ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੈਡਮ ਨੇ ਕੋਈ ਟੈਸਟ ਲਿਆ ਸੀਗਾ ਅਤੇ ਟੈਸਟ ਕੋਈ ਮਿਸਟੇਕ ਹੋ ਗਈ, ਉਹ ਵੀ ਬੱਚਾ ਨਜਾਇਜ਼ ਕੁੱਟਿਆ ਮੈਡਮ ਨੇ ਜੀ। ਤਾਂ ਸੋਟੀ ਟੁੱਟ ਗਈ, ਬੱਚੇ ਦੱਸ ਰਹੇ ਨੇ ਨਾਲ ਦੇ ਜੀ, ਇੰਨੀ ਜ਼ੋਰ ਨਾਲ ਮਾਰਿਆ ਜੀ। ਇਹ 'ਚ ਦੇਖੋ ਜੀ, ਜਿਹੜੇ ਨੀਲ ਸੀਗਾ ਉਹ ਥੋੜ੍ਹਾ ਘੱਟ ਗਿਆ ਕਿਉਂਕਿ 3-4 ਘੰਟੇ ਬੀਤ ਚੁੱਕੇ ਨੇ।
ਤੇ 12 ਵਜੇ ਅਸੀਂ ਲੈ ਕੇ ਆ ਗਏ ਪਿੰਡ ਭਗਵਾਨਪੁਰਾ ਜੀ, ਸਰਕਾਰੀ ਐਲੀਮੈਂਟਰੀ ਸਕੂਲ ਭਗਵਾਨਪੁਰਾ ਜੀ।
ਕਿਹੜੇ ਟੀਚਰ ਵੱਲੋਂ ਕੁੱਟਿਆ ਗਿਆ ਉਹਨੂੰ?
ਜਸਵਿੰਦਰ ਕੌਰ ਮੈਡਮ ਹੈ ਜੀ। ਪਹਿਲਾਂ ਵੀ ਇੱਕ ਦੋ ਮਾਮਲੇ ਪਹਿਲਾਂ ਵੀ ਦਰਜ ਹੋਏ ਨੇ ਇਹਦੇ ਖਿਲਾਫ ਜੀ, ਪਹਿਲਾਂ ਵੀ ਨਜਾਇਜ਼ ਬੱਚੇ ਕੁੱਟੇ ਨੇ।
ਮੈਨੂੰ ਬੀਪੀਓ ਸਾਹਿਬ ਤੋਂ ਪਤਾ ਲੱਗਿਆ ਸੀ ਕਿ ਭਗਵਾਨਪੁਰਾ ਜਿਹੜਾ ਪਿੰਡ ਆ ਸਾਡਾ, ਐਲੀਮੈਂਟਰੀ ਸਕੂਲ ਆ, ਉੱਥੇ ਟੀਚਰ ਨੇ ਬੱਚਿਆਂ ਦੇ ਨਾਲ ਮਿਸਬਿਹੇਵ ਕੀਤਾ ਜਾਂ ਉਹਦੇ ਨਾਲ ਜੋ ਵੀ ਉਹਨੇ ਕੁੱਟਮਾਰ ਕੀਤੀ, ਉਹ ਦੱਸਣ ਦੇ ਅਨੁਸਾਰ ਆ, ਪਰ ਉਸਦੀ ਜੋ ਵੀ ਹੋਊ ਉਹਦੀ ਨਿਰਪੱਖ ਇਨਕੁਆਇਰੀ ਕਰਵਾਈ ਜਾਊ ਅਤੇ ਟੀਚਰ ਦੇ ਵਿਰੁੱਧ ਜੋ ਵੀ ਹੋਊ ਵਿਭਾਗੀ ਕਾਰਵਾਈ ਵਿਭਾਗ ਦੀ ਹਦਾਇਤਾਂ ਅਨੁਸਾਰ ਉਹ ਕਰੀ ਜਾਊ।
ਮੁੱਖ ਖੇਤੀਬਾੜੀ ਅਫਸਰ ਮਾਨਸਾ ਹਰਵਿੰਦਰ ਸਿੰਘ ਸਿੱਧੂ ਦੀ ਅਗਵਾਈ ਵਿੱਚ ਖੇਤੀਬਾੜੀ ਵਿਭਾਗ ਦੀ ਟੀਮ ਵੱਲੋਂ ਮੁਖਬਰੀ ਦੇ ਆਧਾਰ ਉੱਤੇ ਦੰਦੀਵਾਲ ਬੀਜ ਭੰਡਾਰ ਝੰਡੂਕੇ ਪਿੰਡ ਉੱਤੇ ਛਾਪੇਮਾਰੀ ਕੀਤੀ ਗਈ। ਮੁੱਖ ਖੇਤੀਬਾੜੀ ਅਫਸਰ ਨੇ ਕਿਹਾ ਕਿ ਚੈਕਿੰਗ ਦੌਰਾਨ ਪਾਇਆ ਗਿਆ ਕਿ ਇਸ ਫਰਮ ਤੇ ਅਣਅਧਿਕਾਰਤ ਕੰਪਨੀ ਦੀਆਂ 6 ਕਿਸਮ ਦੀਆਂ ਦਵਾਈਆਂ ਪਈਆਂ ਸਨ, ਜਿਸ ਨੂੰ ਲੈ ਕੇ ਉਹਨਾਂ ਨੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਹਨਾਂ ਕਿਹਾ ਕਿ 8 ਕੁਇੰਟਲ 82 ਕਿਲੋ 29 ਲੀਟਰ ਮਾਲ ਜ਼ਬਤ ਕੀਤਾ ਗਿਆ ਹੈ।
ਸਾਡੀ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਮਾਨਸਾ ਦੀ ਟੀਮ ਨੇ ਗੁਪਤ ਸੂਚਨਾ ਮਿਲਣ ਦੇ ਆਧਾਰ ਤੇ ਕੀਟਨਾਸ਼ਕ ਦਵਾਈਆਂ ਦੀ ਚੈਕਿੰਗ ਅਸੀਂ ਕੀਤੀ ਰੇਡ ਪਿੰਡ ਝੰਡੂਕੇ 'ਚ, ਔਰ ਉੱਥੋਂ ਸਾਨੂੰ ਇੱਕ ਅਜਿਹੀ ਕੰਪਨੀ ਦਾ ਮਾਲ ਮਿਲਿਆ ਜਿਹੜੀ ਕਿ ਰਜਿਸਟਰ ਹੈ ਨਹੀਂ, ਰਜਿਸਟ੍ਰੇਸ਼ਨ ਹੈ ਨਹੀਂ, ਉਹਦੀ ਕੋਈ ਲਾਇਸੈਂਸ ਨਹੀਂ। ਬਿਨਾਂ ਲਾਇਸੈਂਸ ਤੋਂ ਜਿਹੜਾ ਮਾਲ ਅਸੀਂ 6 ਤਰ੍ਹਾਂ ਦੀਆਂ ਕੀਟਨਾਸ਼ਕ ਦਵਾਈਆਂ, ਝੋਨੇ ਵਾਲੀਆਂ ਵੀ, ਨਰਮੇ ਵਾਲੀਆਂ ਵੀ, ਜਿਹਦੇ 'ਚ ਕੁੱਲ ਜਿਹੜਾ ਇਹ ਮਾਲ ਹੈਗਾ 8 ਕੁਇੰਟਲ 82 ਕਿਲੋ ਪਲੱਸ 29 ਲੀਟਰ ਇਹ ਮਾਲ ਅਸੀਂ ਕੀਤਾ ਤੇ ਇਨਸੈਕਟੀਸਾਈਡ ਐਕਟ 1968 ਤੇ ਇਨਸੈਕਟੀਸਾਈਡ ਰੂਲ 1971 ਦੇ ਤਹਿਤ ਅਸੀਂ ਇਹ ਮਾਲ ਜ਼ਬਤ ਕੀਤਾ। ਵੱਖ-ਵੱਖ ਧਾਰਾਵਾਂ ਅਸੀਂ ਲਾਈਆਂ ਔਰ ਪੁਲਿਸ ਡਿਪਾਰਟਮੈਂਟ ਨੂੰ ਇਹ ਮਾਲ ਅਸੀਂ ਸਪੁਰਦ ਕਰਾਂਗੇ ਤਾਂ ਕਿ ਇਹਦੇ ਤੇ FIR ਦਰਜ ਹੋ ਸਕੇ।
ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਜਾਂਦੇ ਜਾਂਦੇ ਨਜ਼ਰ ਮਾਰਦੇ ਹਾਂ ਮੌਸਮ ਦੇ ਹਾਲ ਤੇ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।